Viewers, welcome back in our program. ਜੀ ਡਾਕਟਰ ਸਾਹਿਬ, ਅਗਲਾ ਤੁਸੀਂ ਕਿਹੜਾ ਮੇਨ ਇਸ਼ੂ ਸਾਡੇ ਤੁਸੀਂ ਦਰਸ਼ਕਾਂ ਨਾਲ ਸਾਂਝਾ ਕਰਨ ਜਾ ਰਹੇ ਹੋ?
ਦੇਖੋ, ਜਦੋਂ ਮਾਪਿਓ ਬੱਚਿਆਂ ਦੇ ਨਾਂ ਰੱਖਦੇ ਨੇ ਤੇ ਬਹੁਤ ਵਾਰ ਉਹਨਾਂ ਦੀ ਚਾਹਨਾ ਹੁੰਦੀ ਹੈ ਕਿ ਵੀ ਬੱਚੇ ਦਾ ਜਿਹੜਾ ਨਾਂ ਰੱਖਿਆ ਜਾਏ, ਬੱਚਾ ਉਸ ਦੇ ਉੱਤੇ ਪੂਰਾ ਉਤਰੇ।
ਜੀ।
ਸੋ ਹੁਣ ਪੰਜਾਬੀ 'ਚ ਅਖਾਣ ਹੈ ਵੀ ਦੁਨੀਆ ਮੰਨਦੀ ਜ਼ੋਰਾਂ ਨੂੰ, ਕੋਈ ਪੁੱਛੇ ਨਾ ਕਮਜ਼ੋਰਾਂ ਨੂੰ। ਹੁਣ ਕੋਈ ਆਪਣੇ ਮੁੰਡੇ ਜਾਂ ਕੁੜੀ ਦਾ ਨਾਂ ਕਮਜ਼ੋਰ ਸਿੰਘ ਜਾਂ ਕਮਜ਼ੋਰ ਕੌਰ ਤਾਂ ਨਹੀਂ ਰੱਖਦਾ ਹਾਂਜੀ, ਜ਼ੋਰਾ ਸਿੰਘ ਜਾਂ ਜ਼ੋਰ ਕੌਰ ਜ਼ਰੂਰ ਹੁੰਦਾ ਹੋਣਾ।
ਜੀ।
ਸੋ ਇਦਾਂ ਹੀ ਮਾਪਿਓ ਨੇ ਆਪਣੇ ਬੱਚੇ ਦਾ ਨਾਂ ਰੱਖਿਆ ਜ਼ੋਰਾ ਸਿੰਘ। ਫਿਰ ਉਹ ਜ਼ੋਰਾ ਸਿੰਘ ਪੜ੍ਹਿਆ ਵੀ ਚੰਗਾ, ਬਣਦਾ ਬਣਦਾ ਜੱਜ ਬਣ ਗਿਆ, ਜਸਟਿਸ ਜ਼ੋਰਾ ਸਿੰਘ ਬਣ ਗਿਆ
ਜੀ।
ਜੋ ਕੁਛ ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ ਜੋ ਭਾਰਤੀ ਏਜੰਸੀਆਂ ਦੀ ਖੇਡ ਸ਼ੁਰੂ ਹੋਈ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗਾਇਬ ਕਰਨੇ, ਫਿਰ ਬਰਗਾੜੀ ਦੀਆਂ ਗਲੀਆਂ 'ਚ ਖਿਲਾਰਨੇ ਔਰ ਬਹਿਬਲ ਕਲਾਂ ਦੇ ਵਿੱਚ ਗੋਲੀ, ਕੋਟ ਕਪੂਰੇ 'ਚ ਗੋਲੀ, ਫਿਰ ਦਰਜਨਾਂ ਘਟਨਾਵਾਂ, ਸਾਰੀ ਕੌਮ ਉਸ ਦਰਦ ਦੇ ਨਾਲ ਵਲੁੰਦਰੀ ਗਈ ਦੇਸ਼ ਵਿਦੇਸ਼ਾਂ 'ਚ।
ਜੀ।
ਇੰਨਾ ਕੁ ਤੂਫਾਨ ਗੁੱਸੇ ਦਾ ਉਮੜਿਆ ਕਿ ਅਕਾਲੀਆਂ ਨੂੰ ਘਰਾਂ ਚੋਂ ਕੱਢ ਕੇ ਕੁੱਟਣ ਵਾਲੀ ਸਿਚੁਏਸ਼ਨ ਬਣੀ। ਬਹੁਤ ਸਾਰੇ ਦੌੜ ਗਏ, ਪਿਓ ਪੁੱਤਰ ਔਰ ਨੂੰਹ ਇਹ ਦਿੱਲੀ ਬਹਿ ਗਏ, ਨਿਕਲੇ ਹੀ ਨਹੀਂ ਬਾਹਰ, ਜਥੇਦਾਰ ਕਮਰਿਆਂ ਦੇ ਅੰਦਰ ਵੜ ਗਏ। ਹਜ਼ਾਰਾਂ ਦੀ ਗਿਣਤੀ 'ਚ ਸਿੱਖ ਸੰਗਤਾਂ ਸੜਕਾਂ ਤੇ ਉਤਰ ਆਈਆਂ, ਪੁਲਾਂ ਤੇ, ਦੂਜੇ ਤੀਜੇ।
ਜੀ
ਔਰ ਜਿਹੜਾ ਹਥਿਆਰ ਹਿੰਦੁਸਤਾਨ ਦੀ ਹਕੂਮਤ ਪਿਛਲੇ ਅਠਾਹਠ ਸੱਤਰ ਸਾਲ ਤੋਂ ਜਦੋਂ ਥੋੜ੍ਹਾ ਬਹੁਤ ਕਿਸੇ ਗੱਲ ਦੇ ਉੱਤੇ ਵਾਵੇਲਾ ਖੜਾ ਹੋ ਜਾਂਦਾ ਵਰਤਦੀ ਹੈ, ਪਹਿਲਾਂ ਹੁੰਦੀ ਜੀ ਮੈਜਿਸਟ੍ਰੇਟ ਇਨਕੁਆਰੀ ਕਰਾਓ, ਹਾਂਜੀ, ਫਿਰ ਜਿਹੜੇ ਉਹ ਕਰ ਰਹੇ ਹੁੰਦੇ ਨੇ ਨਹੀਂ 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 ਮੈਜਿਸਟ੍ਰੇਟ ਤੇ ਸਾਨੂੰ ਨਹੀਂ ਇਤਬਾਰ, ਉਹ ਫਿਰ ਹੋਏਗਾ ਜੀ ਜੁਡੀਸ਼ੀਅਲ ਇਨਕੁਆਰੀ ਕਰਾਓ, ਫਿਰ ਉਹ ਜੁਡੀਸ਼ੀਅਲ ਤੇ ਹੋ ਜਾਂਦਾ।
ਜੀ।
ਕਈ ਜਿਹੜੇ ਨੇ ਕਹਿਣਗੇ ਜੀ ਸੀਬੀਆਈ ਇਨਕੁਆਰੀ ਕਰਾਓ, ਤੁਸੀਂ ਮੈਜਿਸਟਰੀਅਲ ਕਰਾ ਲਓ, ਜੁਡੀਸ਼ੀਅਲ ਕਰਾ ਲਓ, ਸੀਬੀਆਈ, ਉਦੋਂ ਠੰਡਾ ਹੋ ਜਾਂਦਾ ਕਿ ਜੀ। ਪਰ ਕਦੇ ਕਿਸੇ ਨੇ ਦੇਖਿਆ ਕਿ ਵੀ ਇਹ ਸੀਬੀਆਈ ਇਨਕੁਆਰੀ, ਜੁਡੀਸ਼ੀਅਲ ਆ ਡੇਢ ਦਰਜਨ ਕਮਿਸ਼ਨ ਨਵੰਬਰ ਚੁਰਾਸੀ ਨੂੰ ਲੈ ਕੇ ਹਜ਼ਾਰਾਂ ਸਿੱਖ ਜਿਉਂਦੇ ਸਾੜ ਦਿੱਤੇ, ਮਾਰ ਦਿੱਤੇ, ਕੋਈ ਕਮਿਸ਼ਨਾਂ ਨੂੰ ਦੋਸ਼ ਲੱਭਿਆ? ਔਰ ਇਹ ਗੱਲ ਬੜੀ ਚੰਗੀ ਤਰ੍ਹਾਂ ਕੱਲ੍ਹ ਦੇ ਪ੍ਰੋਗਰਾਮ 'ਚ ਗੁਰਚਰਨ ਸਿੰਘ ਬੱਬਰ ਜਰਨਲਿਸਟ ਨੇ ਦਿੱਲੀ ਤੋਂ, ਉਹ ਸਾਡੇ ਤੁਹਾਡੀ ਆਵਾਜ਼ ਤੁਹਾਡੇ ਵਿਚਾਰ ਇਸ ਪ੍ਰੋਗਰਾਮ 'ਚ ਆਏ ਤੇ ਉਹ ਰਾਜਨਾਥ ਸਿੰਘ ਨੇ ਕਿਹਾ ਸੀ ਜੀ ਕਿ ਬੜੀ ਅਸੀਂ ਜਾਂਚ ਕਰਾਂਗੇ ਅੱਗੋਂ ਨੂੰ।
ਜੀ ਜੀ।
ਉਹਨੇ ਕਿਹਾ ਸਾਨੂੰ ਜਾਂਚ ਨਹੀਂ ਚਾਹੀਦੀ, ਸਾਨੂੰ ਸਜ਼ਾ ਚਾਹੀਦੀ ਹੈ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਦਿਓ। ਜਾਂਚ ਬਥੇਰੀਆਂ ਹੋ ਗਈਆਂ, ਪਰ ਕਿਉਂਕਿ ਇੱਕ ਧੋਖਾ ਰਜੀਮ ਹੈ, ਧੋਖੇ ਦੇ ਨਾਲ ਉਹ ਜਿਉਂਦੇ ਨੇ ਔਰ ਬਾਦਲ ਉਹਨਾਂ ਦਾ ਜਿਹੜਾ ਬਲੂ ਆਈਡ ਬॉय ਹੈ ਆਰਐਸਐਸ ਦਾ ਅੱਗੋਂ।
ਜੀ।
ਸੋ ਉਹਨਾਂ ਨੇ ਇਹ ਜ਼ੋਰਾ ਸਿੰਘ ਪਹਿਲਾਂ ਵੀ ਇਹਨੂੰ ਇਹ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਪਿਛਲੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਚੋਣਾਂ ਹੋਈਆਂ ਇਹ ਵੀ ਦੇ ਥੱਲੇ ਹੋਈਆਂ, ਔਰ ਜਿਵੇਂ ਸਿੱਖੀ ਸਰੂਪ ਕਿਹਾ ਗਿਆ ਜੀ ਵੋਟਰ ਹੈ, ਜਿਵੇਂ ਉਹਦਾ ਮਿਸਯੂਜ਼ ਕੀਤਾ ਸਾਹਮਣੇ ਹੀ ਹੈ। ਸੋ ਉਦੋਂ ਵੀ ਉਹਨੇ ਬਾਦਲਾਂ ਨੂੰ ਜਿਹੜਾ ਬਿਲਕੁਲ ਮੁਕਤ ਕਰਾਇਆ ਸਾਰੇ ਕਿਸੇ ਵੀ ਕੰਟਰੋਵਰਸੀ ਤੋਂ।
ਜੀ।
ਸੋ ਬਾਦਲਾਂ ਨੇ ਜਦੋਂ ਦਬਾਅ ਬਣਿਆ, ਉਹਨਾਂ ਨੇ ਕਿਹਾ ਜੀ ਅਸੀਂ ਜੋਰਾ ਸਿੰਘ ਕਮਿਸ਼ਨ ਬਣਾ ਰਹੇ ਹਾਂ, ਜ਼ੋਰਾ ਸਿੰਘ ਜ਼ੋਰ, ਕਿ ਵੀ ਇਹ ਇਨਕੁਆਇਰੀ ਕਰੇਗਾ ਕਿ ਇਹ ਇਹਨੂੰ ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਔਰ ਬਹਿਬਲ ਕਲਾਂ ਕੌਣ, ਕਿਹਦਾ ਕੀ ਰੋਲ ਹੈ।
ਜੀ।
ਹੁਣ ਇਸ ਗੱਲ ਨੂੰ ਇੱਕ ਸਾਲ ਬੀਤ ਗਿਆ ਔਰ ਅੱਜ ਦੀ ਜਿਹੜੀ ਖਬਰ ਮੁੱਖ ਤੌਰ ਤੇ ਟ੍ਰਿਬਿਊਨ ਤੇ ਹੈ ਕਿ ਉਹਨੇ ਆਪਣੀ ਜਿਹੜੀ ਹੈ ਇਕਵੰਜਾ ਸਫੇ ਦੀ ਰਿਪੋਰਟ ਉਹ ਲੈ ਕੇ ਗਿਆ ਕਿ ਜੀ ਮੈਂ ਉੱਥੇ ਅਪਾਇੰਟਮੈਂਟ ਬਣਾਈ ਸੀ, ਦੇਣੀ ਹੈ, ਪੇਸ਼ ਕਰਨੀ ਹੈ।
ਜੀ।
ਤੇ ਖਬਰ ਹੈ Zora report has little to say, no one to receive it. We report ਦੇ ਵਿੱਚ ਵੀ ਕੁਝ ਨਹੀਂ, ਕਿਸੇ ਨੂੰ ਦੋਸ਼ੀ ਨਹੀਂ ਬਣਾਇਆ, ਕੋਈ ਨਹੀਂ। ਤੇ ਉੱਥੇ ਉਹ ਰਿਪੋਰਟ ਵੀ ਨਹੀਂ ਲੈਣ ਆਇਆ ਜਿੱਥੇ ਉਹ ਖੜਾ ਹੈ ਲੈ ਕੇ ਫਾਈਲ, ਉਹਦਾ ਨਾਲ ਰਜਿਸਟਰਾਰ ਖੜਾ ਹੈ। ਉਹ ਕਹਿੰਦਾ ਪਹਿਲਾਂ ਸਾਰੇ ਜੰਦੇ ਲੱਗੇ ਹੋਏ ਨੇ ਜਿੱਥੇ ਰਿਪੋਰਟ ਲੈਣੀ ਸੀ ਜਿਨ੍ਹਾਂ ਨੇ।
ਜੀ।
ਫਿਰ ਇੱਕ ਆਇਆ ਮੈਂ, ਔਰ ਕਿਉਂਕਿ ਟ੍ਰਿਬਿਊਨ ਦੀ ਇਹ ਸਟੋਰੀ ਹੈ ਤੇ ਮੈਂ ਉਹਦੇ ਸ਼ਬਦਾਂ 'ਚ ਹੀ ਪੜ੍ਹਨਾ ਚਾਹੁੰਦਾ ਤਾਂ ਕਿ ਅੰਦਾਜ਼ਾ ਹੋਏ ਕਿ ਇਹਨਾਂ ਜੱਜਾਂ ਦੀ ਕੀ ਔਕਾਤ ਇਹ ਸਮਝਦੇ ਨੇ ਔਰ ਕਿਵੇਂ ਇਹਨਾਂ ਨੂੰ ਐਜ਼ ਏ ਬਫਰ ਉਹ ਯੂਜ਼ ਕਰਦੇ ਨੇ ਸਿਰਫ ਤੇ ਸਿਰਫ ਉਦੋਂ ਲੋਕਾਂ ਦਾ ਗੁੱਸਾ ਠੰਡਾ ਕਰਨ ਦੇ ਲਈ। ਔਰ ਅਲਟੀਮੇਟਲੀ ਆਮ ਬੰਦਿਆਂ ਨੂੰ ਪਤਾ ਹੈ ਵੀ ਦੋਸ਼ੀ ਕੌਣ ਨੇ, ਤੇ ਇਹਨੂੰ ਜੱਜ ਨੂੰ ਇੱਕ ਸਾਲ ਜਿਹੜਾ ਉਹ ਛੇ ਮਹੀਨੇ ਤਾਂ ਹਿੱਲਿਆ ਹੀ ਨਹੀਂ ਸੀ।
ਜੀ।
ਉਹ ਤਾਂ ਜਦੋਂ Punjab ਦੀਆਂ ਮਨੁੱਖੀ ਹੱਕਾਂ ਦੀਆਂ ਲੰਬਰਦਾਰ ਜਥੇਬੰਦੀਆਂ ਨੇ justice Katju, retired Supreme Court justice, one man commission ਬਣਾ ਕੇ ਲਿਆ ਕੇ ਬਹਿਬਲ ਕਲਾਂ ਔਰ ਦੂਸਰੇ ਬਿਠਾ ਦਿੱਤਾ ਔਰ ਉਹਨੇ ਜਿਹੜਾ ਦੋ ਤਿੰਨ ਹੀਅਰਿੰਗਸ ਕੀਤੀਆਂ ਔਰ ਰਿਪੋਰਟ ਉਹਨੇ ਜਾਰੀ ਕਰ ਦਿੱਤੀ। ਫਿਰ ਇਹਨਾਂ ਨੂੰ ਸ਼ਰਮ ਆਈ ਕਿ ਵੀ ਇਹ ਚਲੋ ਕੋਈ ਮਾੜਾ ਮੋਟਾ ਅੱਖਾਂ 'ਚ ਘੱਟਾ ਹੀ ਪਾਓ, ਕੋਈ ਰਿਪੋਰਟ ਤਾਂ ਜਾਰੀ ਕਰੋ।
ਜੀ।
ਔਰ ਇਹ ਸਟੋਰੀ ਹੈ Zora report has little to say, ਕੁਛ ਨਹੀਂ ਹੈ ਉਹਦੇ 'ਚ, no one to receive it, ਉਹਨੂੰ ਰਿਪੋਰਟ ਨੂੰ ਲੈਣ ਲਈ ਵੀ ਕੋਈ ਨਹੀਂ ਆਇਆ। Punjab appointed panel probing desecration indicts none, ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਦੀ ਜਿਹੜਾ ਕਰਨ ਵਾਲਾ ਸੀ ਪੜਤਾਲ, ਉਹਨੇ ਕਿਸੇ ਨੂੰ ਦੋਸ਼ੀ ਨਹੀਂ ਮੰਨਿਆ। ਔਰ ਚੰਡੀਗੜ੍ਹ ਬੇਸਡ ਸਟੋਰੀ ਹੈ, ਪਿਕਚਰ ਜਿਹੜੀ ਹੈ ਦਿੱਤੀ ਹੈ ਵੀ ਖੜਾ ਹੈ ਜੋਰਾ ਸਿੰਘ ਲੈ ਕੇ ਫਾਈਲ ਬਾਹਰ ਦਫ਼ਤਰ ਦੇ, ਸ਼ਾਮ ਦਾ ਵੇਲਾ, ਗਰਮੀ ਜਿਹੜੀ ਹੈ ਕਹਿਰਾਂ ਨਾਲ ਪੈ ਰਹੀ ਹੈ, ਪਸੀਨੇ ਵਗ ਰਹੇ ਨੇ, ਜਿਹੜੀ ਦਾੜ੍ਹੀ ਬੰਨੀ ਹੋਣੀ ਹੈ ਫਿਕਸੋ ਲਾ ਕੇ ਫਿਕਸੋ ਵੀ ਚੋ ਗਈ ਹੋਣੀ ਹੈ ਬਾਹਰ ਖੜੇ ਖੜੇ ਦਫ਼ਤਰ ਦੇ। The seriousness attached by the Punjab government to the one-man Justice Zora Singh Commission of Inquiry constituted to inquire into the cases of desecration of Guru Granth Sahib last year could be gauged from the treatment meted out to the author of the report at the Civil Secretariat today evening. ਕਿ ਉਸ ਰਿਪੋਰਟ ਨੂੰ ਕਿੰਨੀ ਕੁ ਗੰਭੀਰਤਾ ਦੇ ਨਾਲ ਸਰਕਾਰ ਲੈ ਰਹੀ ਹੈ।
ਉਸ ਦਾ ਸਬੂਤ ਸੀ ਕਿ ਜਿਹੜਾ ਉਹ ਰਿਪੋਰਟ ਲਿਖਣ ਵਾਲਾ ਹੈ, ਉਹਦੇ ਨਾਲ ਕੀ ਸਲੂਕ ਹੋਇਆ ਉੱਥੇ ਸੈਕਟਰੀਏਟ ਦੇ ਬਾਹਰ।
ਜੀ।
First, the offices were closed. ਜਦੋਂ ਪਹੁੰਚਿਆ, ਦਫ਼ਤਰ ਹੀ ਬੰਦ ਨੇ। There was no one to receive the report at the allotted time. ਉਹਨੂੰ ਟਾਈਮ ਦਿੱਤਾ ਹੋਇਆ ਵੀ ਤੂੰ ਸਾਢੇ ਛੇ ਆਣਾ ਹੈ ਔਰ ਰਿਪੋਰਟ ਅਸੀਂ ਫਲਾਣਾ, ਉੱਥੇ ਕੋਈ ਹੈ ਹੀ ਨਹੀਂ, ਜੰਦੇ ਲੱਗੇ ਨੇ। Then junior level officials were sent after an endless wait. ਪਤਾ ਨਹੀਂ ਕਿੰਨੇ ਦੇਰ ਉਡੀਕਦਾ ਰਿਹਾ, ਫਿਰ ਕੋਈ ਜੂਨੀਅਰ ਜਿਹਾ ਉਹਨਾਂ ਨੇ ਕਲਰਕ ਭੇਜ ਦਿੱਤਾ ਵੀ ਲੈ। And repeated calls upsetting the judge. ਬਾਰ-ਬਾਰ ਕਾਲਾਂ ਕੀਤੀਆਂ ਜੀ, ਕੋਈ ਤਾਂ ਲੈ ਲਓ, ਕੋਈ ਤਾਂ ਲੈ ਲਓ, ਇਹ ਅੱਲਾ ਕੇ ਨਾਮ ਲੈ ਲਓ, ਰਾਮ ਕੇ ਨਾਮ ਲੈ ਲਓ। ਉਹ ਫਿਰ ਉਹਨਾਂ ਨੇ ਆਇਆ ਤੇ ਜੱਜ ਸਾਹਿਬ ਬੜੇ ਅਪਸੈਟ ਹੋਏ। ਹੁਣ ਜੱਜ ਤਾਂ ਕੁਰਸੀ ਤੇ ਬਹਿਣ ਵਾਲੇ ਨੇ, ਉੱਥੇ ਧੁੱਪੇ ਥੋੜੀ ਖਲੋਣ ਵਾਲੇ ਨੇ ਕਿ ਉਹਨਾਂ ਦੀ ਫਿਕਸੋ ਪਿਘਲ ਜਾਏ।
ਜੀ।
Not that the report had much to offer. It doesn't draw any inference of a larger political controversy behind the theft and desecration of the holy book. ਕਿ ਇਸ ਰਿਪੋਰਟ ਦੇ ਵਿੱਚ ਕੁਝ ਨਹੀਂ, ਨਾ ਹੀ ਇਹਦੇ ਪਿੱਛੇ ਹੈ ਕਿ ਭਾਈ ਇੰਨੀ ਵੱਡੀ ਕੰਸਪੀਰੇਸੀ ਦੇ ਪਿੱਛੇ ਕੌਣ ਹੈ। The commission over the past seven months probed the three incidents of desecration in Faridkot district last year, at the incidents at Bargari and Kotkapura where police action was taken against protesters. ਕਿ ਜੀ ਸੱਤ ਮਹੀਨੇ ਕਮਿਸ਼ਨ ਨੇ ਲਾਏ, ਤਿੰਨ ਘਟਨਾਵਾਂ ਫਰੀਦਕੋਟ ਜ਼ਿਲ੍ਹੇ ਦੀਆਂ ਤੇ ਬਰਗਾੜੀ ਤੇ ਕੋਟਕਪੂਰੇ ਦੀ ਜਿਹੜੀ ਹੈ ਪੁਲਿਸ ਦੀ ਗੋਲੀ, ਇਸ ਦੇ ਉੱਤੇ ਉਹਨੇ ਜਿਹੜਾ ਹੈ ਉਹ ਖੋਜ ਕੀਤੀ। The fifty-one page report has merely recorded the statements of two hundred six witnesses, including police and executive officers. ਤੇ ਰਿਪੋਰਟ 'ਚ ਕੀ ਹੈ ਕਿ ਦੋ ਸੌ ਛੇ ਗਵਾਹਾਂ ਦੇ ਬਿਆਨ ਜਿਹੜੇ ਨੇ ਕਲਮ, ਉਹ ਤਾਂ ਮੁਨਸ਼ੀ ਕਰ ਲੈਂਦੇ ਨੇ ਵੀ ਤੈਨੂੰ ਜੇ ਬਣਾਇਆ ਹੈ, ਕਿਉਂਕਿ ਹੈ ਹੀ ਇਹ ਬਾਦਲ ਕਿਆਂ ਦਾ ਘਰ ਦਾ ਬੰਦਾ ਹੈ ਔਰ ਮਕਸਦ ਹੀ ਇਹਦਾ ਇਹ ਹੁੰਦਾ ਕਿ ਵੀ ਉਹਨਾਂ ਨੂੰ ਬਿਲਕੁਲ ਕਿਤੇ ਕੋਈ ਸੇਕ ਨਾ ਲੱਗ ਜਾਏ।
ਜੀ।
ਔਰ ਉਹਨੇ ਕਿਹਾ ਜੀ ਮੈਂ ਤਾਂ ਇਹ ਉਹਨਾਂ ਦੇ ਜਿਹੜੀਆਂ ਨੇ ਗਵਾਹੀਆਂ ਲਿਖ ਲਈਆਂ ਔਰ no officer has been indicted for the police action on protesters or inaction to trace the missing holy book from Burj Jawahar Singh Wala. ਉਹਨਾਂ ਨੇ ਕਿਹਾ ਜੀ ਨਾ ਕਿਸੇ ਨੂੰ ਗੋਲੀ ਚਲਾਉਣ ਲਈ ਪੁਲਿਸ ਵਾਲੇ ਨੂੰ ਦੋਸ਼ੀ ਬਣਾਇਆ ਕਿ ਐਕਸ਼ਨ ਗਲਤ ਸੀ ਪੁਲਿਸ ਦਾ, ਨਾ ਹੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਗਾਇਬ ਹੋਣ ਤੋਂ ਬਾਅਦ ਇਨਐਕਸ਼ਨ ਹੋਇਆ, ਕਿਸੇ ਨੇ ਕੁਝ ਕੀਤਾ, ਨਾ ਉਸ ਲਈ ਕਿਸੇ ਨੂੰ ਦੋਸ਼ੀ ਬਣਾਇਆ।
ਜੀ।
It has however given certain recommendation regarding compensation to be paid. ਉਹਨੇ ਕਿਹਾ ਹੋਣਾ ਜੀ ਅੱਜ ਇਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਦਿੱਤਾ, ਇਹਨਾਂ ਨੂੰ ਪਝੱਤਰ ਦੇ ਦਿਓ। ਆਹ ਰਿਕਮੈਂਡੇਸ਼ਨਸ ਕਮਿਸ਼ਨ ਨੇ ਦਿੱਤੀਆਂ। Talking to the Tribune, Justice Zora Singh said he had held three public hearings in Faridkot and Moga in December, February and then on March this. ਫਿਰ ਉਹਨੇ ਕਿਹਾ ਜੀ ਅਸੀਂ ਸਾਰਿਆਂ ਨੂੰ ਮਿਲੇ, ਇਹਨੂੰ ਮਿਲੇ, ਉਹਨੂੰ ਮਿਲੇ, ਔਰ ਫਿਰ ਉਹਨੇ ਟ੍ਰਿਬਿਊਨ ਨੂੰ ਇਹ ਕਿਹਾ that all aspects of desecration incidents had been looking into the probe, has been looked into the, ਜੀ ਅਸੀਂ ਉਹਦੇ ਸਾਰੇ ਪਹਿਲੂ ਦੇਖੇ। However, because our findings can interfere with the police and C B I investigation into the incidents, I do not want to discuss if there is a political controversy. ਉਹਨੇ ਕਿਹਾ ਜੀ ਪੁਲਿਸ ਔਰ ਸੀਬੀਆਈ ਵੀ ਕਿਉਂਕਿ ਬਹੁਤ ਪੜਤਾਲ ਕਰ ਰਹੀ ਹੈ ਤੇ ਅਸੀਂ ਫਿਰ ਉਹਦਾ ਇਸ ਲਈ ਨਹੀਂ ਕੋਈ ਤੱਤ ਕੱਢਿਆ ਕਿ ਜੀ ਕਿਤੇ ਜਿਹੜੀ ਉਹਨਾਂ ਦੀ ਇਨਕੁਆਇਰੀ ਹੈ ਉਹਦੇ 'ਚ ਕੋਈ ਦਖਲ ਅੰਦਾਜ਼ੀ ਨਾ ਹੋ ਜਾਏ। ਆ ਹੁਣ ਤੁਸੀਂ ਦੇਖੋ ਵੀ ਪੁਲਿਸ ਸਾਲ 'ਚ ਪੁਲਿਸ ਨੇ ਇਨਕੁਆਇਰੀ ਕਰ ਲਈ, ਸੀਬੀਆਈ ਨੇ ਕਰ ਲਈ ਤੇ ਇਹ ਜ਼ੋਰੇ ਨੇ ਆਪਣਾ ਜ਼ੋਰ ਲਾ ਲਿਆ।
ਜੀ।
ਔਰ ਇਹ ਜਿਹੜਾ ਅਖੀਰ ਚ ਜਿਹੜਾ ਉਹਨਾਂ ਨੇ ਫਿਰ ਜਿਹੜੀ ਕੋਰਸਪੋਂਡੈਂਟ ਹੈ ਬੀਬੀ ਰੁਚਿਕਾ ਐਮ ਖੰਨਾ, ਉਹਨੇ ਫਿਰ ਚੁਟਕੀ ਲਈ ਹੈ ਵੀ ਜੋਰਾ ਸਿੰਘ ਦਾ ਉਹਨੂੰ ਵਿਚਾਰਿਆਂ ਨੂੰ ਕਿਵੇਂ ਜ਼ੋਰ ਤੋਂ ਬਿਨਾਂ ਕਮਜ਼ੋਰ ਹੀ ਰਿਹਾ ਉਹ। ਉਹਨੇ ਕਿਹਾ "No one to receive report." ਉਹਨੇ ਅਖੀਰ 'ਚ ਫਿਰ ਇੱਕ ਛੋਟਾ ਜਿਹਾ ਕਾਲਮ ਬਾੜਤਾ, "Unable to get time from Chief Secretary Sarvesh Kaushal, retired Justice Zora Singh, along with his registrar and three staff members, reached the Civil Secretariat at six twenty-five p m on Thursday only to find all offices locked." ਹੁਣ ਜਸਟਿਸ ਸਾਹਿਬ ਤੁਰੇ ਨੇ, ਰਿਪੋਰਟ ਉਹਨਾਂ ਨੇ ਕੱਛੇ ਮਾਰੀ ਹੈ, ਉਹਨਾਂ ਦੇ ਨਾਲ ਜਿਹੜਾ ਰਜਿਸਟਰਾਰ ਹੈ, ਤਿੰਨ ਸਟਾਫ ਮੈਂਬਰ ਨੇ ਕਮਿਸ਼ਨ ਦੇ, ਕਿਉਂਕਿ ਸਾਰਾ ਸਾਲ ਐਵੇਂ ਨਹੀਂ ਕਮਿਸ਼ਨ ਬਣਦੇ, ਪੂਰੀਆਂ ਤਨਖਾਹਾਂ ਮਾਣਦੇ ਨੇ, ਪੂਰਾ ਇੰਜੋਏ, ਟਰਾਂਸਪੋਰਟੇਸ਼ਨ, ਭੱਤੇ ਉਹ ਆਪ ਵੀ ਲਏ, ਬਾਕੀਆਂ ਨੂੰ ਉਹ ਫਿਰ ਸਾਰੇ ਲੈ ਕੇ ਜੀ ਅਸੀਂ ਇਕਵੰਜਾ ਪੇਜ ਲਿਖਣ ਦੇ ਲਈ ਦੇਖੋ ਇੱਕ ਸਾਲ ਕਿੰਨੀ ਮਿਹਨਤ ਕੀਤੀ, ਉੱਥੇ ਪਹੁੰਚੇ, ਉਹ ਗਏ ਤਾਂ ਸਾਰੇ ਦਫ਼ਤਰਾਂ ਨੂੰ ਜੰਦੇ ਲੱਗੇ ਹੋਏ।
ਜੀ
They claimed that officer on special duty to the Chief Secretary, D M S Bedi, has asked them to submit the report at six thirty p m. ਉਹਨਾਂ ਨੇ ਕਿਹਾ ਜੀ ਚੀਫ ਸੈਕਟਰੀ ਦਾ ਜਿਹੜਾ ਸਪੈਸ਼ਲ ਡਿਊਟੀ ਆਫੀਸਰ ਹੈ ਡੀਐਮਐਸ ਬੇਦੀ, ਉਹਨੇ ਸਾਨੂੰ ਸਾਢੇ ਛੇ ਦਾ ਟਾਈਮ ਦਿੱਤਾ ਸੀ ਕਿ ਸਾਢੇ ਛੇ ਤੁਸੀਂ ਆਓ, ਅਸੀਂ ਤੁਹਾਡੀ ਰਿਪੋਰਟ ਰਿਸੀਵ ਕਰਾਂਗੇ।
ਜੀ
However, the office was locked. ਪਰ ਉਹ ਤਾਂ ਦਫ਼ਤਰ ਨੂੰ ਜੰਦਾ ਲੱਗਾ ਹੋਇਆ ਸੀ। Repeated phone calls and messages to the officers went unanswered. ਉਹ ਉੱਥੇ ਖੜੇ ਫੋਨ ਘੁਮਾ ਰਹੇ ਨੇ, ਸਰ ਸਰ, ਉਹ ਜਾ ਰਿਹਾ ਮਸ਼ੀਨਾਂ ਤੇ, ਉਹ ਕਹਿੰਦਾ ਵੀ ਖਸਮਾਂ ਨੂੰ ਖਾ। Finally, after twenty minutes, ਅਖੀਰ ਚ ਵੀਹ ਮਿੰਟ ਬਾਅਦ, ਇਨ ਦਾ ਸਵੈਲਟਰਿੰਗ ਹੀਟ, ਪੂਰੀ ਗਰਮੀ ਨਾਲ ਉਬਲ ਰਿਹਾ ਹੈ ਜਿਹੜਾ, a clerk from the control room walked in rather apologetically and asked the retired judge to hand him the report. ਇੱਕ ਕਲਰਕ ਨਿਕਲਿਆ ਵੀਹ ਮਿੰਟ ਬਾਅਦ ਤੇ ਉਹ ਕਹਿੰਦਾ, ਜੱਜ ਸਾਹਿਬ, ਮੈਨੂੰ ਹੀ ਦੇ ਦਿਓ ਰਿਪੋਰਟ, ਹੋਰ ਤਾਂ ਹੁਣ ਕੋਈ ਹੈ ਨਹੀਂ ਇੱਥੇ ਲੈਣ ਵਾਲਾ।
ਜੀ।
A visibly upset Zora Singh asked the clerk to call his seniors. ਹੁਣ ਜੱਜ ਨੂੰ ਲੱਗਾ ਮੇਰੀ ਇੰਨੀ ਬੇਇੱਜ਼ਤੀ ਹੋ ਗਈ, ਉਹਨੂੰ ਕਲਰਕ ਨੂੰ ਕਹਿੰਦਾ, ਨਹੀਂ, ਤੈਨੂੰ ਨਹੀਂ ਦੇਣੀ, ਤੂੰ ਆਪਣੇ ਹੁਣ ਸੀਨੀਅਰਸ ਨੂੰ ਕਾਲ ਕਰ। A senior assistant from the protocol department then came up. ਫਿਰ ਇੱਕ ਉੱਥੋਂ ਪ੍ਰੋਟੋਕਾਲ ਡਿਪਾਰਟਮੈਂਟ ਚੋਂ ਨਿਕਲਿਆ and retired judge again refused. ਜੱਜ ਨੂੰ ਲੱਗਾ ਮੈਂ ਜੱਜ ਹਾਂ, ਇਹ ਪ੍ਰੋਟੋਕਾਲ ਵਾਲਾ ਆ ਗਿਆ, ਜੱਜ ਕਹਿੰਦਾ ਤੈਨੂੰ ਨਹੀਂ ਦਿੰਦਾ। Special Secretary Protocol Rajiv Prashar was finally sent there and he pacified the judge. ਫਿਰ ਜਿਹੜਾ ਸਪੈਸ਼ਲ ਸੈਕਟਰੀ ਸੀ ਪ੍ਰੋਟੋਕਾਲ ਰਾਜੀਵ ਪ੍ਰਾਸ਼ਰ, ਉਹ ਆਇਆ ਤੇ ਉਹਨੇ ਫਿਰ ਰੁਮਾਲ ਦੇ ਨਾਲ ਜੱਜ ਸਾਹਿਬ ਦੇ ਅਥਰੂ ਪੂੰਝੇ, ਉਹਨਾਂ ਨੂੰ ਕਿਹਾ ਕਿ ਕੋਈ ਨਹੀਂ ਜੱਜ ਸਾਹਿਬ, ਇਹ ਬੜੇ ਬੜੇ ਸ਼ਹਿਰੋਂ ਮੇਂ ਐਸਾ ਹੋਤਾ ਹੈ।
ਸੋ ਆਹ ਤੁਸੀਂ ਹਾਲ ਦੇਖੋ ਕਿ ਦੋ ਸਿੰਘਾਂ ਦੀ ਸ਼ਹਾਦਤ, ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਦੀਆਂ ਘਟਨਾਵਾਂ, ਦਰਜਨਾਂ ਜ਼ਖਮੀ, ਔਰ ਉਸ ਸਾਰੇ ਚੋਂ ਮੰਗ ਇਨਕੁਆਇਰੀ, ਇਨਕੁਆਇਰੀ, ਕਮਿਸ਼ਨ, ਤੇ ਆਹ ਕਮਿਸ਼ਨ ਦਾ ਹਾਲ। ਸੋ ਇਸ ਤੋਂ ਤੁਸੀਂ ਅੰਦਾਜ਼ਾ ਲਾਓ ਵੀ ਅੱਜ ਵੀ ਜੇ ਸਿੱਖ ਇਹ ਸਮਝਣ ਕਿ ਉਸ ਸਿਸਟਮ 'ਚ ਉਹਨਾਂ ਦੇ ਲਈ ਜਸਟਿਸ ਨਿਕਲਣਾ ਹੈ ਉਹਨਾਂ ਨੇ, ਔਰ ਫਿਰ ਤਾਂ ਕੀ ਕਿਹਾ ਜਾ ਸਕਦਾ ਕਿ ਵੀ ਇਸ ਕਿਸਮ ਦਾ।
ਜੀ ਡਾਕਟਰ ਸਾਹਿਬ, ਬਿਲਕੁਲ।
ਹੁਣ ਜੇ ਅੱਖਾਂ ਬੰਦ ਕਰ ਲਏ ਕਬੂਤਰ, ਕਹੇ ਜੀ ਨਹੀਂ ਨਹੀਂ, ਬਿੱਲੀ ਜਿਹੜੀ ਹੈ ਇਹ ਹੱਜ ਕਰਕੇ ਆਈ ਹੈ, ਹੁਣ ਨਹੀਂ ਮੈਨੂੰ ਖਾਂਦੀ, ਹੁਣ ਤਾਂ ਇਹ ਅੱਠੇ ਪਹਿਰ ਅੱਲਾਹੂ ਅੱਲਾਹੂ ਕਰਦੀ ਹੈ। ਇਹ ਨਹੀਂ ਬਿੱਲੀ, ਹਾਂ, ਬਿੱਲੀ ਨੇ ਚੂਹੇ ਖਾਣੋਂ ਨਹੀਂ ਹਟਣਾ, ਇਹ ਚੂਹਾ ਦੇਖਿਆ ਵੀ ਉਹਨੇ ਕਿਵੇਂ ਬਚਣਾ।
ਇਹ ਨਹੀਂ ਹੁੰਦਾ। ਜੀ ਡਾਕਟਰ ਸਾਹਿਬ, ਬਿਲਕੁਲ। ਇਸ ਨਾਲ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।